ਜੈ ਸ਼੍ਰੀ ਰਾਮ ਜੀ ਸਾਰੇ ਕਪੂਰਥਲਾ ਵਾਸੀਆਂ ਨੂੰ। ਜਿੱਦਾਂ ਕਿ ਤੁਹਾਨੂੰ ਪਤਾ ਕਿ ਮਸੀਤ ਚੌਂਕ ਦੇ ਵਿੱਚ ਬੜੀ ਧੂਮਧਾਮ ਨਾਲ, ਸ਼ਰਧਾ ਦੇ ਨਾਲ ਦੁਸਹਿਰੇ ਦਾ ਉਤਸਵ ਮਨਾਇਆ ਜਾਂਦਾ ਹੈ। ਕੱਲ੍ਹ ਦੁਸਹਿਰੇ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੀ ਇੱਕ ਲੰਬੇ ਸਮੇਂ ਤੋਂ ਕਮੇਟੀ ਤੋਂ ਹੜਤਾਲ ਚੱਲੀ ਆ ਰਹੀ ਸੀ, ਜਿਹਦੇ ਕਰਕੇ ਕੂੜੇ ਦਾ ਕਾਫੀ ਲੰਬਾ ਚੌੜਾ ਢੇਰ ਲੱਗ ਗਿਆ ਸੀਗਾ। ਤੇ ਦੁਸਹਿਰੇ ਦੀ ਸਾਰੀ ਟੀਮ ਜਾ ਕੇ ਰਾਣਾ ਗੁਰਜੀਤ ਸਿੰਘ ਜੀ ਨੂੰ ਮਿਲੀ ਆ, ਉਹਨਾਂ ਨੇ ਰਿਕੁਐਸਟ ਕੀਤੀ ਆ ਤੇ ਰਾਣਾ ਗੁਰਜੀਤ ਸਿੰਘ ਜੀ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਸਾਧਨ ਭੇਜ ਕੇ, ਟਰਾਲੀਆਂ ਭੇਜ ਕੇ, ਜੇਸੀਬੀ ਭੇਜ ਕੇ, ਬੰਦੇ ਭੇਜ ਕੇ ਉਹ ਪੂਰਾ ਪ੍ਰੋਪਰ ਸਾਰਾ ਏਰੀਆ, ਪੂਰੀ ਗਰਾਊਂਡ ਨੂੰ ਸਾਫ਼ ਕਰਾਇਆ। ਤੇ ਅਸੀਂ ਸਾਰੀ ਟੀਮ ਰਾਣਾ ਗੁਰਜੀਤ ਸਿੰਘ ਜੀ ਦੀ ਕਾਫੀ ਧੰਨਵਾਦ ਕਰਦੇ ਹਾਂ ਤੇ ਦਿਲੋਂ ਗਹਿਰਾਈਆਂ ਤੋਂ ਉਹਨਾਂ ਨੂੰ ਆਸ਼ੀਰਵਾਦ ਦਿੰਦੇ ਕਿ ਰੱਬ ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅਸੀਂ ਰਾਣਾ ਜੀ ਦੇ ਬਹੁਤ ਕਮੇਟੀ ਵੱਲੋਂ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡਾ ਸਾਰਾ ਚੌਂਕ ਸਫਾਈ ਕਰਵਾਈ ਹੈ। ਬਹੁਤ ਬਹੁਤ ਧੰਨਵਾਦ ਰਾਣਾ ਜੀ ਦਾ।
ਜੈ ਸ਼੍ਰੀ ਰਾਮ। ਸ਼੍ਰੀ ਰਾਮਲੀਲਾ ਧਰਮ ਕਮੇਟੀ ਮਸਤੀ ਚੌਂਕ ਵੱਲੋਂ ਮੈਂ ਰਾਣਾ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੀ ਥੋੜ੍ਹੀ ਜਿਹੀ ਬੇਨਤੀ ਸਵੀਕਾਰ ਕਰਕੇ ਕੱਲ੍ਹ ਦੁਸਹਿਰਾ ਸੀਗਾ, ਉਸ ਤੋਂ ਇੱਕ ਦਿਨ ਪਹਿਲਾਂ ਜੋ ਅੱਜ ਜਿਹੜੀ ਸਫਾਈ ਕਰਵਾਤੀ ਆ, ਬਾਕੀ ਜਿਹੜੇ ਸਫਾਈ ਸੇਵਕ ਵੀ ਜਿਹੜੇ ਲੱਗੇ ਆ, ਜਿਨ੍ਹਾਂ ਨੇ ਹੜਤਾਲ ਦੇ ਬਾਵਜੂਦ ਵੀ ਸਾਡਾ ਇਸ ਦੁਸਹਿਰੇ ਦੇ ਮੌਕੇ ਦੇ ਉੱਤੇ ਸਫਾਈ ਕਰਨ ਦੇ ਵਿੱਚ ਸਾਡਾ ਸਾਥ ਦਿੱਤਾ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ।
ਹਾਂਜੀ, ਅੱਜ ਦੁਸਹਿਰੇ ਦੇ ਪਰਵ ਕਾਰਨ ਜਿਹੜਾ ਆਪਣੇ ਚੌਂਕ ਦੇ ਵਿੱਚ ਕਾਫੀ ਸਮੇਂ ਤੋਂ ਕੂੜਾ ਪਿਆ ਸੀਗਾ, ਉਹਦੀ ਰਾਣਾ ਜੀ ਨੇ ਅੱਜ ਸਫਾਈ ਕਰਵਾਈ ਹੈ, ਜਿਹਦੇ ਨਾਲ ਬਹੁਤ ਜ਼ਿਆਦਾ ਸਹੂਲਤ ਹੋ ਜਾਏਗੀ ਕੱਲ੍ਹ ਮੇਲੇ 'ਚ ਲਾਉਣ ਵਾਲੇ ਸ਼ਰਧਾਲੂਆਂ ਦੇ ਲਈ। ਜੇ ਕਾਫੀ ਸਮੇਂ ਤੋਂ ਦੇਖਿਆ ਜਾ ਰਿਹਾ ਸੀਗਾ ਕਿ ਕਿਸੇ ਨਾ ਕਿਸੇ ਕਾਰਨ ਕਰਕੇ ਇੱਥੇ ਚੌਂਕ ਦੇ ਵਿੱਚੋਂ ਕੂੜਾ ਨਹੀਂ ਚੱਕਿਆ ਜਾ ਰਿਹਾ ਸੀਗਾ। ਇਹਦੇ ਲਈ ਤੇ ਦੋ ਤਿੰਨ ਵਾਰੀ ਰਾਣਾ ਜੀ ਨੇ ਆਪ ਆਪਣੇ ਪਰਸਨਲ ਤੌਰ ਦੇ ਉੱਤੇ ਲੈ ਕੇ, ਆਪਣੇ ਪਰਸਨਲ ਲੇਬਰ ਲਿਜਾ ਕੇ ਵੀ ਇੱਥੋਂ ਸਫਾਈ ਕਰਵਾਈ। ਤੇ ਅੱਜ ਫੇਰ ਰਾਣਾ ਜੀ ਨੇ ਦੁਸਹਿਰੇ ਦਾ ਮਾਹੌਲ ਦੇਖਦੇ ਹੋਏ ਕਿ ਸ਼ਰਧਾਲੂਆਂ ਨੂੰ ਕੋਈ ਦਿੱਕਤ ਨਾ ਹੋਵੇ, ਉਹਦੇ ਲਈ ਦੁਬਾਰਾ ਤੋਂ ਅੱਜ ਫੇਰ ਸਫਾਈ ਕਰਾਈ ਹੈ। ਤੇ ਅਸੀਂ ਜਨਤਾ ਤੋਂ ਵੀ ਸਹਿਯੋਗ ਚਾਹੁੰਦੇ ਹਾਂ ਕਿ ਉਹ ਵੀ ਕੂੜੇ ਨੂੰ ਥੋੜ੍ਹਾ ਉਸ ਤਰੀਕੇ ਦੇ ਨਾਲ ਬਾਹਰ ਲਿਜਾ ਕੇ ਯੂਟੀਲਾਈਜ਼ ਕਰਾਉਣ ਕਿ ਗਾਂਹ ਤੋਂ ਗਾਂਹ ਆਪਣੇ ਹੀ ਸ਼ਹਿਰ ਦਾ ਮਾਹੌਲ ਖਰਾਬ ਹੁੰਦਾ ਤੇ ਉਹ ਨਾ ਹੋਵੇ ਇੱਦਾਂ ਦਾ। ਬਾਕੀ ਅਸੀਂ ਰਾਣਾ ਜੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇੰਨਾ ਇਨੀਸ਼ੀਏਟਿਵ ਕੀਤਾ ਤੇ ਆਪਣੇ ਸ਼ਹਿਰ ਦੀ ਸਾਫ਼ ਸਫਾਈ ਹੋਈ। ਅਸੀਂ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ। Thank you.